ਇਹ ਖਬਰ ਸਮਾਜਿਕ, ਰਾਜਨੀਤਿਕ, ਸਮਾਜਿਕ ਖੇਤਰਾਂ ਦੇ ਵਿੱਚ ਬਹੁਤ ਹੀ ਦੁੱਖ ਦੇ ਨਾਲ ਸੁਣੀ ਜਾਵੇਗੀ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ PRTC ਦੇ ਸਾਬਕਾ ਚੇਅਰਮੈਨ ਵੀ ਰਹੇ ਹੈ ਤੇ ਜ਼ਿਲ੍ਹਾ ਕਾਂਗਰਸ ਰੋਪੜ ਦੇ ਜੋ ਹੁਣ ਪ੍ਰਧਾਨ ਸੀਗੇ ਤੇ ਇੱਕ ਮੰਨੇ ਪਰਮੰਨੇ ਖੇਡ ਪ੍ਰੇਮੀ ਸੀਗੇ ਤੇ ਲੋਕ ਸੇਵਕ ਸੀਗੇ, ਸਮਾਜ ਸੇਵਕ ਸੀਗੇ, ਉਹਨਾਂ ਦਾ ਅਚਾਨਕ PGI ਦੇ ਵਿੱਚ ਅੱਜ ਅਕਾਲ ਚਲਾਣਾ ਕਰ ਗਏ ਨੇ ਉਹ। ਤੇ ਆਪ ਜੀ ਨੂੰ ਫੇਰ ਅਸੀਂ ਦੱਸ ਦਈਏ ਕਿ ਜੋ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਇੱਕ ਮੰਨੇ ਪਰਮੰਨੇ ਖੇਡ ਪ੍ਰਮੋਟਰ, ਸਮਾਜ ਸੇਵੀ ਆਗੂ ਸਨ, ਉਹ PGI ਦੇ ਵਿੱਚ ਅੱਜ ਉਹਨਾਂ ਨੇ 6:15 ਵਜੇ ਸਵੇਰੇ ਅੰਤਮ ਸਵਾਸ ਲਏ। ਅਸੀਂ ਆਪ ਜੀ ਨੂੰ ਦੱਸ ਦਈਏ ਕਿ ਉਹ ਪਿਛਲੇ ਇੱਕ ਹਫ਼ਤੇ ਤੋਂ ਜੋ ਛਾਤੀ ਦੀ ਬਿਮਾਰੀ ਦੇ ਨਾਲ ਪੀੜਤ ਸਨ। ਉਹਨਾਂ ਦੇ ਜੋ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਅੰਦਰ ਨਮੂਨੀਆ ਹੋ ਗਿਆ। ਨਮੂਨੀਆ ਜੋ ਜ਼ਿਆਦਾ ਜੋ ਇਨਫੈਕਸ਼ਨ ਹੋ ਜਾਣ ਦੇ ਕਾਰਨ ਅੱਜ ਸਵੇਰੇ 6:15 ਵਜੇ ਦੇ ਕਰੀਬ ਉਹਨਾਂ ਨੇ ਆਪਣੇ ਅੰਤਮ ਸਵਾਸ ਲਏ। ਤੇ ਇਹ ਬਹੁਤ ਹੀ ਇੱਕ ਵੱਡਾ ਘਾਟਾ ਹੈ ਸਮਾਜ ਦੇ ਵਿੱਚ, ਸਮਾਜਿਕ ਰੂਪ ਦੇ ਵਿੱਚ, ਰਾਜਨੀਤਿਕ ਰੂਪ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਉਹ ਬਹੁਤ ਹੀ ਹਰਮਨ ਪਿਆਰੇ ਆਗੂ ਸਨ। ਜੋ ਵੀ ਉਹਨਾਂ ਦੇ ਕੋਲ ਆਉਂਦਾ ਸੀ, ਕਦੇ ਵੀ ਖਾਲੀ ਹੱਥ ਨਹੀਂ ਸੀ ਜਾਂਦਾ ਤੇ ਜਿਸ ਵੀ ਕੰਮ ਦੇ ਲਈ ਆਉਂਦੇ ਸੀਗੇ ਤਾਂ ਉਹ ਸਰਕਾਰੀ ਦਰਬਾਰੇ ਪਹੁੰਚ ਕਰਕੇ ਉਹ ਕੰਮ ਜ਼ਰੂਰ ਕਰਵਾਉਂਦੇ ਸਨ। ਤੇ ਜਿੱਥੇ ਉਹ ਖੇਡਾਂ ਨੂੰ ਪ੍ਰਮੋਟ ਕਰਦੇ ਸਨ, ਉੱਥੇ ਉਹਨਾਂ ਨੇ PRTC ਦਾ ਚੇਅਰਮੈਨ ਹੁੰਦੇ ਹੋਏ ਵੀ ਸੈਂਕੜੇ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ, ਐਡਜਸਟ ਕਰਵਾਇਆ ਉਹਨਾਂ ਨੂੰ ਸਰਕਾਰੀ ਅਦਾਰਿਆਂ ਦੇ ਵਿੱਚ। ਤੇ ਅਜਿਹੇ ਸਮਾਜ ਸੇਵੀ ਦਾ ਚਲੇ ਜਾਣਾ ਸਮਾਜ ਦੇ ਲਈ ਬਹੁਤ ਘਾਟਾ ਹੈ। ਇਸ ਮੌਕੇ ਜਦੋਂ ਉਹਨਾਂ ਦੇ ਬ੍ਰਦਰ ਜੈਲਦਾਰ ਅਵਤਾਰ ਸਿੰਘ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜੋ ਸਾਰੀ ਫੈਮਿਲੀ ਹੈ, ਮਾਤਾ ਜੀ, ਉਹਨਾਂ ਦੀ ਧਰਮ ਪਤਨੀ, ਬੱਚੇ, ਉਹ ਸਾਰੇ ਇਸ ਸਮੇਂ ਕੈਨੇਡਾ ਦੇ ਵਿੱਚ ਨੇ ਤੇ ਉਹਨਾਂ ਦੇ ਆਉਣ ਤੋਂ ਬਾਅਦ ਹੀ 2-3 ਦਿਨ ਤੱਕ ਉਹਨਾਂ ਨੇ ਵਾਪਸ ਬਾਹਰ ਤੋਂ ਆਉਣਾ ਹੈ ਕੈਨੇਡਾ ਤੋਂ। ਉਸ ਤੋਂ ਬਾਅਦ ਹੀ ਜੋ ਅੰਤਮ ਸੰਸਕਾਰ ਦੀ ਜੋ ਵਿਧੀ ਵਿਧਾਨ ਹੈ ਉਹ ਕੀਤਾ ਜਾਵੇਗਾ ਤੇ ਉਸ ਦੇ ਬਾਰੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦੇ ਦਿੱਤੀ ਜਾਵੇਗੀ। ਧੰਨਵਾਦ। ਜੈਲਦਾਰ ਸਤਵਿੰਦਰ ਸਿੰਘ ਦੇ ਅਚਾਨਕ ਅਕਾਲ ਚਲਾਣਾ ਕਰ ਜਾਣ ਦੀ ਖਬਰ ਜਿਉਂ ਹੀ ਲੋਕਾਂ ਨੂੰ ਪਤਾ ਚੱਲੀ ਤਾਂ ਆਪ ਮੁਹਾਰੇ ਲੋਕ, ਰਾਜਨੀਤਿਕ ਲੋਕ, ਸਮਾਜਿਕ ਤੇ ਹੋਰ ਜੋ ਵੀ ਉਹਨਾਂ ਦੇ ਨਾਲ ਸਰੋਕਾਰ ਰੱਖਦੇ ਸਨ, ਉਹ ਆਪ ਮੁਹਾਰੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ। ਇਸ ਮੌਕੇ ਕਈ ਅਹਿਮ ਸ਼ਖਸੀਅਤਾਂ ਨੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਆਪ ਜੀ ਨਾਲ ਗੱਲ ਕਰਾਉਂਦੇ ਹਾਂ ਉਹਨਾਂ ਅਹਿਮ ਸ਼ਖਸੀਅਤਾਂ ਨਾਲ। ਰਾਣਾ ਜੀ, ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਅਕਾਲ ਚਲਾਣਾ ਕਰ ਗਏ ਅਚਾਨਕ। ਬਹੁਤ ਵੱਡੇ ਤੁਹਾਡੇ ਪਾਰਟੀ ਦੇ ਲੀਡਰ ਸੀਗੇ, ਜ਼ਿਲ੍ਹਾ ਪ੍ਰਧਾਨ ਸੀਗੇ, ਅਣਥੱਕ ਵਰਕਰ ਸੀਗੇ ਤੁਹਾਡੇ। ਕੀ ਕਹਿਣਾ ਚਾਹੋਗੇ ਇਸ ਮੌਕੇ?
ਗੱਲ ਇਹ ਹੈ ਕਿ ਸਤਵਿੰਦਰ ਸਿੰਘ ਹੁਣੀ ਸਾਡੇ ਬਹੁਤ ਮਿਹਨਤੀ, ਬੜੀ ਸ਼ਿੱਦਤ ਨਾਲ ਕੰਮ ਕਰਨ ਵਾਲੇ ਔਰ ਕਾਂਗਰਸ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ, ਸ਼ਾਇਦ ਹੀ ਕਿਸੇ ਹੋਰ ਨੇ ਕੀਤੀ ਹੋਵੇ। ਇੱਕ ਐਸੇ ਆਦਮੀ ਜਿਹੜੇ ਕਦੇ ਥੱਕਦੇ ਹੀ ਨਹੀਂ ਤੇ ਔਰ ਸਿਹਤ ਬੜੀ ਅੱਛੀ ਤੀ। ਬਹੁਤ ਵੱਡਾ ਘਾਟਾ ਸਾਨੂੰ ਉਹਨਾਂ ਦੇ ਜਾਣ ਨਾਲ ਪਿਆ। ਅਚਾਨਕ ਚਲੇ ਗਏ। ਇਹ ਤਾਂ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਐਸਾ ਭਾਣਾ ਵੀ ਵਰਤ ਸਕਦਾ। ਸੋ ਗੁਰੂ ਮਹਾਰਾਜ ਦੇ ਭਾਣੇ ਗੁਰੂ ਮਹਾਰਾਜ ਜਾਣੇ, ਪਰ ਬੜਾ ਡੂੰਘਾ ਅਫਸੋਸ ਹੈ ਸਾਨੂੰ। ਔਰ ਨਾ ਕੇਵਲ ਸਾਡਾ ਜ਼ਿਲ੍ਹਾ ਬਲਕਿ ਸਮੁੱਚੀ ਪੰਜਾਬ ਕਾਂਗਰਸ ਜਿਹੜੀ ਅੱਜ ਸਦਮੇ 'ਚ ਹੈ, ਬੜੇ ਡੂੰਘੇ ਅਫਸੋਸ 'ਚ ਹੈ, ਬੜੇ ਡੂੰਘੇ ਦੁੱਖ 'ਚ ਹੈ। ਔਰ ਮੈਂ ਡੂੰਘੇ ਦੁੱਖ ਤੇ ਇਹਦਾ ਅਫਸੋਸ ਦਾ ਇਜ਼ਹਾਰ ਕਰਦਾ। ਬਾਕੀ ਜੈਲਦਾਰ ਸਾਹਿਬ ਦਾ ਜਿਹੜਾ ਪਰਿਵਾਰ ਹੈ, ਉਹ ਜ਼ਿਆਦਾਤਰ ਸਾਰੇ ਬਾਹਰਲੇ ਦੇਸ਼ਾਂ 'ਚ ਹੈ। ਅੱਜ ਕੱਲ੍ਹ ਫਲਾਈਟਾਂ 'ਚ ਵੀ ਥੋੜ੍ਹਾ ਟਾਈਮ ਲੱਗ ਜਾਂਦਾ। ਉਹ ਇੱਕ ਦੋ ਦਿਨ ਵਿੱਚ ਪਹੁੰਚਣ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਜਿਹੜੀ ਅੰਤਮ ਰਸਮਾਂ ਜਿਹੜੀਆਂ, ਉਹਨਾਂ ਦੇ ਸੰਸਕਾਰ ਦਾ ਜਿਹੜਾ ਟਾਈਮ ਔਰ ਡੇਟ ਜਿਹੜੀ ਹੈ, ਉਹ ਮਿੱਥਾਂਗੇ। ਸੋ ਅਜੇ ਤੱਕ ਸਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ, ਜਦ ਤੱਕ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਬਾਹਰੋਂ ਇੰਡੀਆ 'ਚ ਆਉਂਦੇ ਨੇ।
ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੇ ਅਕਾਲ ਚਲਾਣੇ ਤੇ ਕੀ ਕਹੋਗੇ ਤੁਸੀਂ?
ਦੇਖੋ, ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇੱਕ ਬਹੁਤ ਹੀ ਸਾਡੇ ਇਲਾਕੇ ਦਾ ਹਰਮਨ ਪਿਆਰਾ ਵਰਕਰ ਲੀਡਰ ਸੀ। ਅੱਜ ਮੈਂ ਸਵੇਰੇ ਸੁਣਿਆ ਕਿ PGI ਅਚਾਨਕ ਸਵਰਗਵਾਸ ਹੋ ਗਿਆ ਥੋੜ੍ਹੀ ਜਿਹੀ ਬਿਮਾਰੀ ਤੋਂ ਬਾਅਦ। ਬਹੁਤ ਭਾਰੀ ਸਦਮਾ ਪਹੁੰਚਿਆ, ਦੁੱਖ ਹੋਇਆ। ਮੇਰਾ ਜੈਲਦਾਰ ਜੀ ਨਾਲ, ਇਸ ਪਰਿਵਾਰ ਨਾਲ ਪਿਛਲੇ 15-20 ਸਾਲ ਦਾ ਰਿਸ਼ਤਾ ਹੈ। ਕਈ ਅਹੁਦਿਆਂ ਤੇ ਉਹਨੇ ਸੇਵਾ ਕੀਤੀ ਹੈ, ਪ੍ਰਧਾਨ ਜ਼ਿਲ੍ਹਾ ਕਾਂਗਰਸ ਦਾ ਰਿਹਾ, ਚੇਅਰਮੈਨ ਰਿਹਾ, ਔਰ ਬਹੁਤ ਹੀ ਮਿਲਣਸਾਰ, ਹਰਮਨ ਪਿਆਰਾ, ਹਸਮੁਖ ਇਨਸਾਨ ਸੀ। ਉਹਦੇ ਜਾਣ ਦੇ ਨਾਲ ਬਹੁਤ ਸਾਰੇ ਪਰਿਵਾਰ ਨੂੰ, ਸਾਥੀਆਂ, ਸੰਬੰਧੀਆਂ ਨੂੰ, ਇਲਾਕੇ ਨੂੰ ਬਹੁਤ ਨਾ ਪੂਰਾ ਘਾਟਾ ਪਿਆ। ਗੁਰੂ ਮਹਾਰਾਜ ਚਰਨਾਂ ਨਿਵਾਸ ਬਖਸ਼ੇ, ਭਾਣਾ ਮੰਨਣ ਦਾ ਬਲ ਬਖਸ਼ੇ। ਦੱਸਿਆ ਮੈਨੂੰ ਪਰਿਵਾਰ ਨੇ, ਮੈਂ ਚੈੜੀਆਂ ਪਿੰਡ ਆਇਆ ਹੋਇਆ, ਭਾਈ ਅਵਤਾਰ ਜੀ ਨੂੰ ਮਿਲਿਆ, ਵੱਡੇ ਭਾਈ ਸਾਹਿਬ ਨੂੰ, ਕਹਿਣ ਲੱਗੇ ਕਿ ਬਾਹਰੋਂ ਅਸੀਂ ਉਡੀਕ ਰਹੇ ਹਾਂ ਜੀ, ਸਾਰੇ ਪਰਿਵਾਰ ਨੂੰ ਕੈਨੇਡਾ ਤੋਂ ਆਉਣਾ ਹੈ, ਇਟਲੀ ਤੋਂ ਆਉਣਾ ਹੈ, ਆਉਣ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ। ਸੋ ਪਰਮਾਤਮਾ ਭਾਣਾ, ਕੁਝ ਕਰ ਨਹੀਂ ਸਕਦੇ, ਗੁਰੂ ਮਹਾਰਾਜ ਭਲੀ ਕਰੇ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਸੀ, ਸਾਬਕਾ ਚੇਅਰਮੈਨ PRTC Punjab ਦੇ ਪ੍ਰਧਾਨ ਵੀ ਸੀਗੇ। ਅੱਜ ਅਚਨਚੇਤ ਜੋ ਪਿੰਡ ਚੈੜੀਆਂ ਨੂੰ ਘਾਟਾ ਹੋਇਆ ਹੈ ਤੇ ਜੋ ਘਾਟ ਏਰੀਏ ਦੇ ਘਾਟਾ ਹੋਇਆ ਹੈ, ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ, ਠੀਕ ਹੈ। ਤੇ ਸਮਾਜ ਲਈ ਉਹਨਾਂ ਨੇ ਬਹੁਤ ਕੁਝ ਕੀਤਾ, ਇਹ ਸਮਾਜ ਲਈ ਬਹੁਤ ਕੁਝ ਛੱਡ ਕੇ ਗਏ ਆ ਉਹ।
ਤੇ ਇਹ ਘਾਟਾ ਜੋ ਹੋਇਆ, ਉਹ ਕਦੇ ਨਹੀਂ ਪੂਰਾ ਹੋ ਸਕਦਾ।
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਹਰਮਨ ਪਿਆਰੇ, ਸਾਰਿਆਂ ਦੇ ਹਰਮਨ ਪਿਆਰੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੀ, ਜੋ ਕਿ ਜ਼ਿਲ੍ਹਾ ਕਾਂਗਰਸ ਪ੍ਰਧਾਨ ਰੋਪੜ ਅਤੇ ਪੰਜਾਬ ਦੇ PRTC ਦੇ ਚੇਅਰਮੈਨ ਰਹੇ ਹੈ, ਇਸ ਫਾਨੀ ਸੰਸਾਰ ਨੂੰ ਛੱਡ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ। ਜੈਲਦਾਰ ਚੈੜੀਆਂ ਸਾਹਿਬ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਸਨ। ਉਹਨਾਂ ਨੇ ਸਮਾਜ ਲਈ ਬਹੁਤ ਚੰਗੇ ਕੰਮ ਕੀਤੇ ਹੈ ਤੇ ਇਲਾਕੇ ਵਿੱਚ ਖੇਡ ਪ੍ਰਮੋਟਰ ਹੋਣ ਦੇ ਨਾਲ ਨਾਲ ਖੇਡਾਂ ਨੂੰ ਵੀ ਬਹੁਤ ਉਤਸ਼ਾਹਿਤ ਕੀਤਾ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਹੈ। ਸੋ ਅੱਜ ਅਸੀਂ ਉਸ ਰੰਗਲੇ ਸ਼ੇਰ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਪਰਮਾਤਮਾ ਤੇ ਆਸ ਕਰਦੇ ਹਾਂ ਕਿ ਵਿਛੜੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਬਹੁਤ ਹੀ ਦੁੱਖ ਦਾ ਦਿਨ ਜੋ ਚੜ੍ਹਿਆ, ਜੋ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਜੀ, ਰੋਪੜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਬੜੇ ਲੰਬੇ ਸਮੇਂ ਤੇ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਇਕੱਠੇ। ਅੱਜ ਅਚਾਨਕ ਜਦੋਂ ਸਵੇਰੇ ਪਤਾ ਚੱਲਿਆ ਕਿ ਸਤਵਿੰਦਰ ਸਿੰਘ ਚੈੜੀਆਂ ਜੀ ਅਕਾਲ ਚਲਾਣਾ ਕਰ ਗਏ, ਤਾਂ ਮਨ ਨੂੰ ਬੜਾ ਹੀ ਧੱਕਾ ਲੱਗਿਆ ਔਰ ਇਸ ਗੱਲ ਨੂੰ ਮੰਨਣ ਨੂੰ ਮੇਰਾ ਮਨ ਜਿਹੜਾ ਹੈਗਾ ਸੀਗਾ ਯਕੀਨ, ਉਹ ਬਿਲਕੁਲ ਵੀ ਜਿਹੜਾ ਹੈਗਾ ਮਨ ਨਹੀਂ ਮੰਨਿਆ ਕਿ ਇਹ ਕਿਸੇ ਵੀ ਕੀਮਤ ਤੇ ਹੋ ਨਹੀਂ ਸਕਦਾ। ਲੇਕਿਨ ਜੋ ਰੱਬ ਨੂੰ ਮਨਜ਼ੂਰ ਹੈ, ਉਹ ਭਾਣਾ ਜਿਹੜਾ ਮੰਨਣਾ ਪੈਣਾ। ਸੋ ਅੱਜ ਜੋ ਸਾਰੇ ਇਲਾਕੇ ਦੇ ਵਿੱਚ ਬਹੁਤ ਹੀ ਦੁੱਖ ਦੀ ਘੜੀ ਜਿਹੜੀ ਸਾਰੇ ਕਾਂਗਰਸ ਪਾਰਟੀ ਦੇ ਔਰ ਤਮਾਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਵਿੱਚ ਦੁੱਖ ਦੀ ਘੜੀ ਜਿਹੜੀ ਹੈਗੀ ਹੈ, ਸਾਰੇ ਪਰਿਵਾਰ ਦੇ ਮੈਂਬਰਾਂ 'ਚ ਅੱਜ ਹੈਗੀ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਇਸ ਦੁਨੀਆ ਤੇ ਜੰਮਣੇ ਬੜੇ ਮੁਸ਼ਕਲ ਹੁੰਦੇ ਨੇ, ਕਿਉਂਕਿ ਬਹੁਤ ਹੀ ਵਧੀਆ ਇਨਸਾਨ ਸੀ। ਹਰੇਕ ਬੰਦੇ ਨੂੰ ਮਿਲਣਸਾਰ, ਛੋਟੇ ਤੇ ਬੜੇ ਬੰਦੇ ਨਾਲ ਹੱਸ ਕੇ ਗੱਲ ਕਰਨ ਵਾਲੇ। ਸੋ ਅੱਜ ਬੜਾ ਹੀ ਦੁਖੀ ਜਿਹੜਾ ਹੈਗਾ ਮਨ ਹੋਇਆ ਸਵੇਰ ਤੋਂ। ਸੋ ਰੱਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਵਿੰਦਰ ਸਿੰਘ ਜੀ ਚੈੜੀਆਂ ਤੋਂ ਜਾਣਦੇ ਹੋ ਤੁਸੀਂ ਕਿ ਖੇਡ ਪ੍ਰਮੋਟਰ ਵੀ ਰਹੇ ਨੇ, PRTC ਦੇ ਚੇਅਰਮੈਨ ਵੀ ਰਹੇ ਨੇ। ਸੋ ਇਹ ਸਾਡਾ ਪਿੰਡ ਦਾ ਮਾਣ ਸੀਗੇ। ਸਾਡੇ ਇਲਾਕੇ ਦੇ ਵਿੱਚ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਖੜ੍ਹਦੇ ਸੀ। ਸੋ ਸਾਨੂੰ ਇਹ ਬਹੁਤ ਵੱਡਾ ਜਿਹੜਾ ਘਾਟਾ ਪਿਆ ਏ। ਸੋ ਮੈਂ ਬਹੁਤ ਹੀ ਦੁਖੀ ਹਿਰਦੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਬੇਨਤੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।